ਗੌੜੀ ਮਹੱਲਾ ਪੰਜਵਾਂ ਕਣ ਬਿਨਾ ਜੈਸੇ ਥੋਥਰ ਤੁਖਾ ਨਾਮ ਬਿਹੂਨ ਸੂਨੇ ਸੇ ਮੁਖਾ ਹਰ ਹਰ ਨਾਮ ਜੱਪੋ ਨਿਤ ਪ੍ਰਾਣੀ ਨਾਮ ਬਿਹੂਨ ਤ੍ਰਿਗ ਦੇਹ ਬਿਗਾਨੀ ਰਹਾਉ ਨਾਮ ਬਿਨਾ ਨਹੀਂ ਮੁਖ ਭਾਗ ਪਰਤ ਬਿਹੂਨ ਕਹਾਂ ਸੁਹਾਗ ਨਾਮ ਬਸਾਰ ਲੱਗੈ ਅਨਸੁਆਈ ਤਾਂ ਕੀ ਆਸ ਨ ਪੂਜੈ ਕਾਏ ਕਰ ਕਿਰਪਾ ਪ੍ਰਭ ਆਪਣੀ ਦਾਤ ਨਾਨਕ ਨਾਮ ਜਪੈ ਦਿਨ ਰਾਤ ਗਉੜੀ ਮਹੱਲਾ ਪੰਜਵਾਂ ਤੂੰ ਸਮਰੱਥ ਤੂੰ ਹੈ ਮੇਰਾ ਸੁਆਮੀ ਸਭ ਕਿਸ ਤੁਮਤੇ ਤੂੰ ਅੰਤਰ ਜਾਮੀ ਪਾਰ ਬ੍ਰਹਮ ਪੂਰਨ ਜਨ ਕੋਟ ਤੇਰੀ ਸਰਨ ਉਦਰ ਹੈ ਜਨ ਕੋਟ ਰਹਾਉ ਜੇ ਤੇ ਜੀ ਤੇ ਤੇ ਸਭ ਤੇਰੇ ਤੁਮਰੀ ਕਿਰਪਾ ਤੇ ਸੂਖ ਖਨੇਰੀ ਜੋ ਕਿਛ ਵਰਤੈ ਸਭ ਤੇਰਾ ਬਾਣਾ ਹੁਕਮ ਬੂਝੈ ਸੋ ਸੱਚ ਸਮਾਨ ਕਰ ਕਿਰਪਾ ਦੀਜੈ ਪ੍ਰਵਦਾਨ ਨਾਨਕ ਸਿਮਰੈ ਨਾਮ ਨਿਧਾਨ ਗੌੜੀ ਮਹੱਲਾ ਪੰਜਵਾਂ ਤਾਂ ਕਾ ਦਰਸ ਪਾਈਐ ਵਡਭਾਗੀ ਜਾਂ ਕੀ ਰਾਮ ਨਾਮ ਲਿਵ ਲਾਗੀ ਜਾ ਕੈ ਹਰ ਵਸਿਆ ਮਨ ਮਾਹੀ ਤਾਂ ਕੋ ਦੁਖ ਸੁਪਨੈ ਭੀ ਨਾਹੀ ਰਹਾਉ ਸਰਬ ਨਿਧਾਨ ਰਾਖੇ ਜਨ ਮਾਹੀ ਤਾਂ ਕੈ ਸੰਗ ਕਿਲ ਵਿਖ ਦੁਖ ਜਾਏ ਜਨ ਕੀ ਮਹਿਮਾ ਕਥੀ ਨਾ ਜਾਏ ਪਾਰ ਬ੍ਰਹਮ ਜਨ ਰਹਿਆ ਸੁਮਾਏ ਕਰ ਕਿਰਪਾ ਪ੍ਰਭ ਬਿਨੋ ਸਨੀਜੈ ਦਾਸ ਕੀ ਧੂਰ ਨਾਨਕ ਕਉ ਦੀਜੈ ਗੌੜੀ ਮਹੱਲਾ 5ਵਾਂ ਹਰਿ ਸਿਮਰਤ ਤੇਰੀ ਜਾਏ ਬਲਾਏ ਸਰਬ ਕਲਿਆਣ ਵਸੈ ਮਨ ਆਈ ਭਜ ਮਨ ਮੇਰੇ ਏਕੋ ਨਾਮ ਜੀ ਤੇਰੇ ਕੈ ਆਵੇ ਕਾਮ ਰਹਾ ਰੈਣ ਦਿਨਸ ਗੁਣ ਗਾਓ ਅਨੰਤਾ ਗੁਰਪੂਰੀ ਕਾ ਨਿਰਮਲ ਮੰਤਾ ਛੋੜ ਅਪਾਵ ਏਕ ਟੇਕ ਰਾਖ ਮਹਾ ਪਦਾਰਥ ਅੰਮ੍ਰਿਤ ਰਸ ਚਾਖ ਵਿਕਮ ਸਾਗਰ ਤੇ ਜਨ ਤਰੇ ਨਾਨਕ ਜਾਂ ਕੋ ਨਦਰ ਕਰੇ ਗੌੜੀ ਮਹੱਲਾ ਪੰਜਵਾ ਹਿਰਦੈ ਚਨ ਕਮਲ ਪ੍ਰਵਤਾਰੀ ਪੂਰੇ ਸਤਗੁਰ ਮਿਲ ਨਿਸਤਾਰੀ ਗੋਵਿੰਦ ਗੁਣ ਗਾਵੋ ਮੇਰੇ ਭਾਈ ਮਨ ਸਾਧੂ ਹਰ ਨਾਮ ਧਿਆਈ ਰਹਾਉ ਦਿਲ ਅਭ ਦੇ ਹੋਈ ਪਰਵਾਨ ਸਤਗੁਰ ਤੇ ਪਾਇਆ ਨਾਮ ਨਿਸ਼ਾਨ ਹਰ ਸਿਮਰਤ ਪੂਰਨ ਪਦ ਪਾਇਆ ਸਾਧ ਸੰਗ ਪੈ ਭਰਮ ਮਟਾਇਆ ਜਤ ਕਤ ਦੇਖਉ ਤਤ ਰਹਿਆ ਸਮਾਏ ਨਾਨਕ ਦਾਸ ਹਰ ਕੀ ਸਰਣਾਏ ਗੌੜੀ ਮਹੱਲਾ ਪੰਜਵਾਂ ਗੁਰਜੀ ਕੇ ਦਰਸ਼ਨ ਕਉ ਬਲ ਜਾਉ ਜਪ ਜਪ ਜੀਵਾ ਸਤ ਗੁਰ ਨਾਮ ਪਾਰ ਬ੍ਰਹਮ ਪੂਰਨ ਗੁਰਦੇਵ ਕਰ ਕਿਰਪਾ ਲਾਗੋ ਤੇਰੀ ਸੇਵ ਰਹਾਉ ਚਨ ਕਮਲ ਹਿਰਦੈ ਉਰਤਾਰੀ ਮਨ ਤਨ ਧਨ ਗੁਰ ਪ੍ਰਾਨ ਆਧਾਰੀ ਸਫਲ ਜਨਮ ਹੋਐ ਪਰਵਾਨ ਗੁਰ ਪਾਰ ਬ੍ਰਹਮ ਨਿਕਟ ਕਰ ਜਾਣ ਸੰਤ ਧੂਰ ਪਾਈਐ ਵਡ ਭਾਗੀ ਨਾਨਕ ਗੁਰ ਭੇਟਤ ਹਰਿ ਸਿਉ ਨਿਵਲਾਗੀ ਗੋੜੀ ਮਹੱਲਾ ਪੰਜਵਾਂ ਕਰੈ ਦੋ ਕਰਮ ਦਿਖਾਵੇ ਹੋਰ RAM ਕੀ ਦਰਗਾਹ ਬਾਂਧਾ ਚੂਰ RAM ਰਮੈ ਸੋਈ ਰਾਮਾਣਾ ਜਲਥਾ ਲੰਮਾ ਹੀਲ ਏਕ ਸਮਾਣਾ ਰਹਾਉ ਅੰਤਰ ਬੇਖ ਮੁਖ ਅੰਮ੍ਰਿਤ ਸੁਣਾਵੇ ਜੰਪੂਰ ਬਾਤਾ ਚੋਟਾਂ ਖਾਵੇ ਅਨਕ ਪੜਦੇ ਮਹਿ ਕਮਾਵੇ ਵਿਕਾਰ ਖਿਨ ਮਹਿ ਪ੍ਰਗਟ ਹੋਏ ਸੰਸਾਰ ਅੰਤਰ ਸਾਚ ਨਾਮ ਰਸ ਰਾਤਾ ਨਾਨਕ ਤਿਸ ਕਿਰਪਾਲ ਵਿਦਾਤਾ ਗੋੜੀ ਮਹੱਲਾ ਪੰਜਵਾ RAM ਰੰਗ ਕਦੇ ਉਤਰ ਨਾ ਜਾਈ ਗੁਰਪੂਰਾ ਜਿਸ ਦੇ ਬੁਝਾਏ ਹਰ ਰੰਗ ਰਤਾ ਸੋ ਮਨ ਸਾਚਾ ਲਾਲ ਰੰਗ ਪੂਰਨ ਪੁਰਖ ਬਧਾਤਾ ਰਹਾਉ ਸੰਤਹਿ ਸੰਗ ਬੈਸ ਗੁਣ ਗਾਈ ਆਕਾਰ ਰੰਗ ਨਾ ਉਤਰੇ ਜਾਏ ਬਿਨ ਹਰ ਸਿਮਰਨ ਸੁਖ ਨਹੀਂ ਪਾਇਆ ਆਨ ਰੰਗ ਫੀਕੇ ਸਭ ਮਾਇਆ ਗੁਰ ਰੰਗੇ ਸੇ ਭਏ ਨਿਹਾਲ ਕਹੋ ਨਾਨਕ ਗੁਰ ਭਏ ਹੈ ਦਿਆਲ ਗੌੜੀ ਮਹੱਲਾ ਪੰਜਵਾ ਸਿਮਰਤ ਸੁਆਮੀ ਕਿਲ ਵਿਖ ਨਾਸੀ ਸੂਖ ਸਹਿਜ ਆਨੰਦ ਨਿਵਾਸੀ RAM ਜਨਾ ਕੋ RAM ਪਰੋਸਾ ਨਾਮ ਜਪਤ ਸਭ ਮਿਟਿਓ ਅੰਦੇਸਾ ਰਹਾਉ ਸਾਧ ਸੰਗ ਕਸ ਭਉ ਨ ਭਰੰਤੀ ਗੁਣ ਗੋਪਾਲ ਗਾਇਹਿ ਦਿਨ ਰਾਤੀ ਕਰ ਕਿਰਪਾ ਪ੍ਰਭ ਬੰਦਨ ਛੋਟ ਚਰਨ ਕਮਲ ਕੀ ਦੀਨੀ ਓਟ ਕਹੋ ਨਾਨਕ ਮਨ ਭਈ ਪ੍ਰਤੀਤ ਨਿਰਮਲ ਜਸ ਪੀਵਹਿ ਜਨਨੀਤ ਗਉੜੀ ਮਹੱਲਾ ਪੰਜਵਾਂ ਹਰ ਚਰਨੀ ਜਾ ਕਾ ਮਨ ਲਾਗਾ ਦੁਖ ਦਰਦ ਭ੍ਰਮ ਤਾਂ ਕਾ ਭਾਗਾ ਹਰ ਧਨ ਕੋ ਵਾਪਾਰੀ ਪੂਰਾ ਜਿਸਹਿ ਨਿਵਾਜੀ ਸੋ ਜਨ ਸੂਰਾ ਰਹਾਉ ਜਾ ਕੋ ਭਏ ਕਿਰਪਾਲ ਗੁਸਾਈ ਸੇ ਜਨ ਲਾਗੇ ਗੁਰ ਕੀ ਪਾਈ ਸੂਖ ਸਹਿਜ ਸ਼ਾਂਤ ਆਨੰਦਾ ਜਪ ਜਪ ਜੀਵੇ ਪਰਮ ਆਨੰਦਾ ਨਾਮ ਰਾਸ ਸਾਧ ਸੰਗ ਖਾਟੀ ਕਹੋ ਨਾਨਕ ਪ੍ਰਭ ਅਪਦਾ ਕਾਟੀ ਗੋੜੀ ਮਹੱਲਾ ਪੰਜਵਾ ਹਰ ਸਿਮਰਤ ਸਭ ਮਿਟਹਿ ਕਲੇਸ਼ ਚਰਨ ਕਮਲ ਮਨ ਮਹਿ ਪਰਵੀਸ ਉਚਰੋ ਹੋ ਰਾਮ ਨਾਮ ਲੱਖ ਵਾਰੀ ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ ਰਹਾਉ ਸੂਖ ਸਹਿਜ ਰਸ ਮਹਾ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਕਾਮ ਕ੍ਰੋਧ ਲੋਭ ਮਦ ਖੋਏ ਸਾਧ ਕੈ ਸੰਗ ਕਿਲ ਵਿਖ ਸਭ ਧੋਏ ਕਰ ਕਿਰਪਾ ਪ੍ਰਭ ਦੀਨ ਦਿਆਲਾ ਨਾਨਕ ਦੀਜੈ ਸਾਧ ਰਵਾਲਾ ਗੌੜੀ ਮਹੱਲਾ ਪੰਜਵਾਂ ਜਿਸ ਕਾ ਦੀਆ ਪੈਨੈ ਖਾਏ ਤੇ ਸੋ ਸਿਉ ਆਲਸ ਕਿਉ ਬਣੈ ਮਾਈ ਖਸਮ ਵਿਸਾਰ ਆਨ ਕਮ ਲਾਗੈ ਕੌਡੀ ਬਦਲੇ ਰਤਨ ਤਿਆਗਹਿ ਰਹਾਉ ਪ੍ਰਭੂ ਤਿਆਗ ਲਾਗਤ ਅਨ ਲੋਭਾ ਦਾਸ ਸਲਾਮ ਕਰਤ ਕਤ ਸੁਭਾ ਅੰਮ੍ਰਿਤ ਰਸ ਖਾਵਹਿ ਖਾਨ ਪਾਨ ਜਿਨ ਦੀਏ ਤਸੈ ਨਾ ਜਾਣੈ ਸਵਾਨ ਕਹੋ ਨਾਨਕ ਹਮ ਨੂਣ ਹਰਾਮੀ ਬਖਸ਼ਿਲੇ ਹੋ ਪ੍ਰਭ ਅੰਤਰਜਾਮੀ ਗੌੜੀ ਮਹੱਲਾ ਪੰਜਵਾ ਪ੍ਰਭ ਕੇ ਚਰਨ ਮਨ ਮਾਹਿ ਧਿਆਨ ਸਗਲ ਤੀਰਥ ਮਜਨ ਇਸਨਾਨ ਹਰ ਦਿਨ ਹਰ ਸਿਮਰਨ ਮੇਰੇ ਪਾਈ ਕੋਟ ਜਨਮ ਕੀ ਮਲ ਲਹਿ ਜਾਈ ਰਹਾ ਹਰ ਕੀ ਕਥਾ ਰਿਤ ਮਾਹਿ ਬਸਾਈ ਮਨ ਬਾਸ਼ਤ ਸਗਲੇ ਫਲ ਪਾਈ ਜੀਵਨ ਮਰਨ ਜਨਮ ਪਰਵਾਨ ਜ्यों ਕਹਿ ਰਿਦੈ ਵਸੈ ਭਗਵਾਨ ਕਹੋ ਨਾਨਕ ਇਸੀ ਜਨ ਪੂਰੀ ਜਿਨਾਂ ਪ੍ਰਾਪਤ ਸਾਧੂ ਤੂਰੇ ਗਉੜੀ ਮਹੱਲਾ ਪੰਜਵਾਂ ਖੰਦਾ ਪੈੰਦਾਂ ਮੂਕਰ ਪਾਏ ਤਿਸਨੋ ਜੋ ਹਹਿ ਦੂਤ ਧਰਮ ਰਾਏ ਤਿਸ ਸਿਉ ਬੇਮੁਖ ਜਿਨ ਜੀਉ ਪਿੰਡ ਦੀਨਾ ਕੋਟ ਜਨਮ ਭਰਮਹਿ ਬਹੁ ਜੂਨਾ ਰਹਾਉ ਸਾਖਤ ਕੀ ਐਸੀ ਹੈ ਰੀਤ ਜੋ ਕਿਛ ਕਰੈ ਸਗਲ ਵਿਪਰੀਤ ਜਿਉ ਪ੍ਰਾਨ ਜਿਨ ਮਨ ਤਨ ਧਾਰਿਆ ਸੋਈ ठाकुर ਮਨਹੁ ਬਿਸਾਰਿਆ ਬਧੇ ਬਿਕਾਰ ਲਿਖੇ ਬਹੁ ਕਾਗਰ ਨਾਨਕ ਉਧਰ ਕਿਰਪਾ ਸੁਖ ਸਾਗਰ ਪਾਰ ਬ੍ਰਹਮ ਤੇਰੀ ਸਰਣਾਇ ਵੰਦਨ ਕਾਟ ਤਰੈ ਹਰ ਨਾਏ ਰਹਾਉ ਤੁਜਾ ਗਉੜੀ ਮਹੱਲਾ ਪੰਜਵਾ ਆਪਣੇ ਲੋਭ ਕੋ ਕੀਨੋ ਮੀਤ ਸਗਲ ਮਨੋਰਥ ਮੁਕਤ ਪਦ ਦੀਤ ਐਸਾ ਮੀਤ ਕਰਹੁ ਸਭ ਕੋਈ ਜਾਂ ਤੇ ਬਿਰਤਾ ਕੋਈ ਨਾ ਹੋਈ ਰਹਾਉ ਆਪਣੈ ਸੁਆਇ ਦਿਲ ਲੈ ਧਾਰਿਆ ਦੁਖ ਦਰਦ ਰੋਗ ਸਗਲ ਬਿਦਾਰਿਆ ਰਸਨਾ ਗੀਦੀ ਬੋਲਤ ਨਾਮ ਪੂਰਨ ਹੋਏ ਸਗਲੇ ਕਾਮ ਅਨਕ ਬਾਰ ਨਾਨਕ ਬਲੇਹਾਰਾ ਸਫਲ ਦਰਸ਼ਨ ਗੋਬਿੰਦ ਹਮਾਰਾ ਗੌੜੀ ਮਹਾਲ